ਸਤਿ ਸ਼੍ਰੀ ਅਕਾਲ ਪੰਜਾਬੀਓ, ਸਵਾਗਤ ਕਰਦੇ ਹਾਂ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਅਸੀਂ ਕੈਨੇਡਾ ਦੀ ਇਮੀਗ੍ਰੇਸ਼ਨ ਨੀਤੀ ਤੇ ਇੱਕ ਡੂੰਘੀ ਨਜ਼ਰ ਮਾਰਨ ਲੱਗੇ ਹਾਂ। ਖਾਸ ਤੌਰ ਤੇ ਅਗਸਤ 2025 ਵਿੱਚ ਜਿਹੜੀਆਂ ਵੱਡੀਆਂ ਤਬਦੀਲੀਆਂ ਆਉਣੀਆਂ ਹਨ, ਉਹਨਾਂ ਬਾਰੇ ਤੁਹਾਨੂੰ ਵਿਸਤਾਰ ਨਾਲ ਦੱਸਾਂਗੇ। ਸਾਡੇ ਕੋਲ ਇੱਕ ਸਰੋਤ ਹੈ, ਕੈਨੇਡਾ ਇਮੀਗ੍ਰੇਸ਼ਨ ਨੀਤੀ ਅਗਸਤ ਦੇ ਵੱਡੇ ਐਲਾਨ ਦਾ। ਸਾਰੀ ਗੱਲਬਾਤ ਇਸੇ ਆਧਾਰਿਤ ਹੋਵੇਗੀ। ਦੇਖੋ, ਜਿਹੜੇ ਵੀ ਲੋਕ ਕੈਨੇਡਾ ਪੀਆਰ ਲਈ ਅਪਲਾਈ ਕਰਨ ਦਾ ਸੋਚ ਰਹੇ ਹਨ, ਯਾਨੀ ਕਿ ਪੱਕੇ ਹੋਣ ਬਾਰੇ, ਉਹਨਾਂ ਲਈ ਜਾਣਨਾ ਬਹੁਤ ਜ਼ਰੂਰੀ ਹੈ ਕਿ ਕੀ ਕੀ ਬਦਲਾਅ ਆ ਰਹੇ ਹਨ। ਗੱਲ ਥੋੜ੍ਹੀ ਉਲਝੀ ਹੋਈ ਲੱਗ ਰਹੀ ਹੈ, ਕਿਤੇ ਸੁਣਨ ਚਾਹੁੰਦੇ ਹੈ ਕਿ ਅਪਲਾਈ ਕਰਨਾ ਵੀ ਸੌਖਾ ਹੋ ਸਕਦਾ ਹੈ, ਪਰ ਨਾਲ ਹੀ ਨਵੀਆਂ ਸ਼ਰਤਾਂ ਵੀ ਆ ਰਹੀਆਂ ਹਨ, ਸ਼ਾਇਦ ਸਖਤ ਵੀ। ਚੱਲੋ ਇਸ ਨੂੰ ਥੋੜ੍ਹਾ ਖੋਲ੍ਹ ਕੇ ਸਮਝਦੇ ਹਾਂ। ਹਾਂਜੀ ਬਿਲਕੁਲ, ਦੇਖੋ, ਸਰੋਤ ਇਹ ਦੱਸ ਰਿਹਾ ਹੈ ਕਿ ਬਦਲਾਵ ਕਈ ਪਾਸੇ ਨਵੇਂ ਪੀਆਰ ਰਸਤੇ ਖੁੱਲ੍ਹ ਸਕਦੇ ਨੇ। ਸ਼ਰਨਾਰਥੀਆਂ ਵਾਸਤੇ ਵੀ ਕੁਝ ਨਵੇਂ ਪ੍ਰਬੰਧ ਹੋ ਸਕਦੇ ਹਨ ਅਤੇ ਸਭ ਤੋਂ ਵੱਡੀ ਗੱਲ, ਐਕਸਪ੍ਰੈਸ ਐਂਟਰੀ ਸਿਸਟਮ 'ਚ ਬਦਲਾਵ ਆ ਰਹੇ ਹਨ। ਅਤੇ ਐਕਸਪ੍ਰੈਸ ਐਂਟਰੀ ਤਾਂ ਮੁੱਖ ਤਰੀਕਾ ਹੈ ਨਾ ਕੈਨੇਡਾ ਦਾ ਹੁਨਰਮੰਦ ਲੋਕਾਂ ਨੂੰ ਪੀਆਰ ਦੇਣ ਦਾ, ਪਰ ਮੇਨ ਫੋਕਸ, ਜਿਹੜਾ ਸਾਰਾ ਜ਼ੋਰ ਹੈ, ਉਹ ਆਰਥਿਕ ਇਮੀਗ੍ਰੇਸ਼ਨ ਤੇ ਲੱਗ ਰਿਹਾ ਹੈ, ਯਾਨੀ ਉਹ ਲੋਕ ਜੋ ਕੈਨੇਡਾ ਦੇ ਇਕਨੋਮੀ 'ਚ ਯੋਗਦਾਨ ਪਾ ਸਕਣ। ਹਾਂ, ਇਹ ਤਾਂ ਪਹਿਲਾਂ ਦਿਲਚਸਪ ਗੱਲ ਹੈ, ਇੱਕ ਪਾਸੇ ਨਵੇਂ ਰਾਹ ਖੁੱਲ੍ਹਣ ਦੀ ਗੱਲ, ਪਰ ਅਗਸਤ 2025 ਤੋਂ ਵੱਡੇ ਬਦਲਾਵ, ਤਾਂ ਕਿ ਇਹ ਸੌਖਾ ਹੋਣਾ ਸਿਰਫ ਕੁਝ ਖਾਸ ਲੋਕਾਂ ਲਈ ਹੋਵੇਗਾ। ਹਾਂਜੀ, ਲੱਗਦਾ ਹੈ ਤਾਂ ਇਹੀ ਹੈ। ਸਰੋਤ ਕਾਫੀ ਸਾਫ਼ ਕਹਿ ਰਿਹਾ ਹੈ ਕਿ ਮਕਸਦ ਕੈਨੇਡਾ ਦੀ ਅਰਥ ਵਿਵਸਥਾ ਨੂੰ ਮਜ਼ਬੂਤ ਕਰਨਾ ਹੈ। ਸੋ ਜਦੋਂ ਨਵੇਂ ਪੀਆਰ ਰਸਤਿਆਂ ਦੀ ਗੱਲ ਹੁੰਦੀ ਹੈ, ਤਾਂ ਹੋ ਸਕਦਾ ਹੈ ਉਹ ਵੀ ਖਾਸ ਹੁਨਰ ਵਾਲਿਆਂ ਲਈ ਹੋ ਸਕਣ। ਹੁਣ ਸੌਖਾ ਹੋਣ ਦਾ ਮਤਲਬ ਸ਼ਾਇਦ ਇਹ ਹੋਵੇ ਕਿ ਜੇ ਕੋਈ ਸਹੀ ਫੀਲਡ 'ਚ ਹੈ ਤਾਂ ਉਹਦੇ ਲਈ ਪ੍ਰੋਸੈਸ ਤੇਜ਼ ਹੋ ਜਾਵੇ, ਪਰ ਦੂਜੇ ਪਾਸੇ ਬਾਕੀ ਸ਼ਰਤਾਂ ਸ਼ਾਇਦ ਔਖੀਆਂ ਹੋ ਜਾਣ। ਅੱਛਾ, ਤੇ ਐਕਸਪ੍ਰੈਸ ਐਂਟਰੀ ਦੀ ਗੱਲ ਕਰੀਏ, ਉੱਥੇ ਇੱਕ ਬਹੁਤ ਹੀ ਮਤਲਬ ਠੋਸ ਬਦਲਾਵ ਦਾ ਜ਼ਿਕਰ ਹੈ। ਸਰੋਤ ਕਹਿੰਦਾ ਹੈ ਕਿ 28 ਜੁਲਾਈ 2025 ਤੋਂ ਐਕਸਪ੍ਰੈਸ ਐਂਟਰੀ ਵਾਲਿਆਂ ਨੂੰ ਪਹਿਲਾਂ ਨਾਲੋਂ ਜ਼ਿਆਦਾ ਫੰਡ ਦਿਖਾਉਣੇ ਪੈਣਗੇ। ਬੈਂਕ 'ਚ ਵੱਧ ਪੈਸੇ, ਇਸ ਦਾ ਕੀ ਅਸਰ ਦੇਖਣ ਨੂੰ ਮਿਲ ਸਕਦਾ ਹੈ? ਜੀ, ਇਹ ਇੱਕ ਬੜਾ ਬਦਲਾਅ ਹੈ। ਯਕੀਨਨ ਕੁਝ ਲੋਕਾਂ ਲਈ ਮੁਸ਼ਕਲ ਵਧੇਗੀ। ਜ਼ਿਆਦਾ ਫੰਡ ਮਤਲਬ ਸਿਰਫ ਹੁਨਰ ਨਹੀਂ, ਪੈਸਾ ਵੀ ਚਾਹੀਦਾ ਹੈ। ਮਜ਼ਬੂਤ ਵਿੱਤੀ ਹਾਲਤ ਜ਼ਰੂਰ ਹੋਵੇਗੀ। ਪਰ ਇੱਕ ਹੋਰ ਪਹਿਲੂ ਵੀ ਹੈ ਇਹਦਾ। ਸਰੋਤ ਕਹਿੰਦਾ ਹੈ ਕਿ ਜ਼ੋਰ ਪ੍ਰਾਇਓਰਟੀ ਸੈਕਟਰਾਂ ਤੇ ਰਹੇਗਾ। ਹੁਣ ਇਹ ਸੈਕਟਰ ਕਿਹੜੇ ਨੇ, ਇਹ ਸਾਫ਼ ਨਹੀਂ ਦੱਸਿਆ, ਪਰ ਆਮ ਤੌਰ ਤੇ ਦੇਖੋ, ਇਹ ਹੈਲਥ ਕੇਅਰ, ਟੈਕਨੋਲੋਜੀ ਜਾਂ ਖਾਸ ਟ੍ਰੇਡ ਹੁੰਦੇ ਹਨ ਜਿੱਥੇ ਕਾਮਿਆਂ ਦੀ ਲੋੜ ਹੁੰਦੀ ਹੈ। ਤਾਂ ਹੋ ਸਕਦਾ ਹੈ ਜਿਹੜੇ ਇਹਨਾਂ ਸੈਕਟਰਾਂ 'ਚ ਨੇ, ਉਹਨਾਂ ਨੂੰ ਜ਼ਿਆਦਾ ਫੰਡਾਂ ਦਾ ਬਾਵਜੂਦ ਵੀ ਪਹਿਲ ਮਿਲੇ, ਕਿਉਂਕਿ ਉਹਨਾਂ ਦਾ ਆਰਥਿਕ ਯੋਗਦਾਨ ਜ਼ਿਆਦਾ ਮੰਨਿਆ ਜਾਵੇਗਾ।
ਮਤਲਬ ਘੁੰਮ ਘੁਮਾ ਕੇ ਗੱਲ ਫਿਰ ਆਰਥਿਕ ਲੋੜਾਂ ਤੇ ਹੀ ਆ ਜਾਂਦੀ ਹੈ। ਸਭ ਤੋਂ ਉੱਪਰ ਉਹੀ ਹੈ, ਪਰ ਜਿਹੜੇ ਹੋਰ ਬਦਲਾਵਾਂ ਦੀ ਗੱਲ ਸ਼ੁਰੂ ਹੋਈ ਸੀ, ਜਿਵੇਂ ਕਿ ਨਵੇਂ ਪੀਆਰ ਰਸਤੇ ਜਾਂ ਸ਼ਰਨਾਰਥੀਆਂ ਲਈ ਪ੍ਰਬੰਧ, ਕੀ ਸਰੋਤ ਹਨ? ਉਹਨਾਂ ਬਾਰੇ ਕੁਝ ਹੋਰ ਦੱਸਣਗੇ ਜਾਂ ਮੇਨ ਫੋਕਸ ਐਕਸਪ੍ਰੈਸ ਐਂਟਰੀ ਤੇ ਹੀ ਹੈ? ਦੇਖੋ, ਉਹਨਾਂ ਬਾਰੇ ਬਹੁਤਾ ਵਿਸਥਾਰ ਨਹੀਂ ਦਿੱਤਾ ਗਿਆ ਸਰੋਤ ਵਿੱਚ। ਸ਼ਾਇਦ ਇਹਦਾ ਮਤਲਬ ਇਹ ਹੋਵੇ ਕਿ ਹਾਲੇ ਉਹਨਾਂ ਦੇ ਵੇਰਵੇ ਪੱਕੇ ਨਹੀਂ ਹੋਏ, ਜਾਂ ਫਿਰ ਸ਼ੁਰੂਆਤੀ ਜ਼ੋਰ ਐਕਸਪ੍ਰੈਸ ਐਂਟਰੀ ਤੇ ਇਕਨੋਮਿਕ ਪ੍ਰੋਗਰਾਮਾਂ ਤੇ ਹੀ ਰੱਖਣਾ ਚਾਹੁੰਦੇ ਨੇ। ਨਵੇਂ ਪੀਆਰ ਰਸਤਿਆਂ ਦੀ ਗੱਲ ਹੈ ਤਾਂ ਦਿਲਚਸਪ, ਪਰ ਦੇਖਣਾ ਪਵੇਗਾ ਕਿ ਉਹ ਵੀ ਅਖੀਰ 'ਚ ਆਰਥਿਕ ਲੋੜਾਂ ਨਾਲ ਹੀ ਜੁੜੇ ਹੋਣਗੇ, ਜਿਵੇਂ ਕੋਈ ਖਾਸ ਖੇਤਰ 'ਚ ਕੰਮ ਕਰਨ ਵਾਲਿਆਂ ਲਈ ਜਾਂ ਬਿਜ਼ਨਸ ਕਰਨ ਵਾਲਿਆਂ ਲਈ ਕੋਈ ਨਵਾਂ ਪ੍ਰੋਗਰਾਮ। ਸ਼ਰਨਾਰਥੀਆਂ ਵਾਲਾ ਮਾਮਲਾ ਸ਼ਾਇਦ ਮਾਨਵਤਾਵਾਦੀ ਪੱਖ ਤੋਂ ਵੀ ਹੋਵੇ, ਪਰ ਸਰੋਤ 'ਚ ਇਸ ਤੇ ਜ਼ਿਆਦਾ ਜਾਣਕਾਰੀ ਨਹੀਂ ਹੈ। ਕੁੱਲ ਮਿਲਾ ਕੇ ਜੇ ਕੋਈ ਕੈਨੇਡਾ ਜਾਣ ਦੀ ਤਿਆਰੀ ਕਰ ਰਿਹਾ ਹੈ, ਉਹਦੇ ਲਈ ਖਾਸ ਤਸਵੀਰ ਇੱਕ ਬਣਦੀ ਪਈ ਹੈ। ਨਵੇਂ ਮੌਕੇ ਆ ਸਕਦੇ ਹਨ, ਪਰ ਖਾਸ ਕਰਕੇ ਐਕਸਪ੍ਰੈਸ ਐਂਟਰੀ ਲਈ ਪੈਸੇ ਪੱਖੋਂ ਜ਼ਿਆਦਾ ਤਿਆਰ ਰਹਿਣਾ ਪਵੇਗਾ। ਸਭ ਤੋਂ ਵੱਧ ਧਿਆਨ ਇਸ ਗੱਲ ਤੇ ਦੇਣਾ ਪਵੇਗਾ ਕਿ ਉਹਨਾਂ ਦਾ ਹੁਨਰ ਕੈਨੇਡਾ ਦੀ ਇਕਨੋਮੀ ਲਈ ਕਿੰਨਾ ਕੁ ਮਹੱਤਵਪੂਰਨ ਹੈ। ਬਿਲਕੁਲ ਸਹੀ ਪੜ੍ਹਿਆ, ਆਰਥਿਕ ਯੋਗਦਾਨ, ਇਹ ਸ਼ਬਦ ਬਹੁਤ ਅਹਿਮ ਹੋ ਰਿਹਾ ਹੈ। ਸਿਰਫ ਨੌਕਰੀ ਲੱਭਣਾ ਨਹੀਂ, ਬਲਕਿ ਉਹਨਾਂ ਖੇਤਰਾਂ 'ਚ ਯੋਗਦਾਨ ਪਾਉਣਾ ਜਿਨ੍ਹਾਂ ਨੂੰ ਕੈਨੇਡਾ ਪਹਿਲ ਦੇ ਰਿਹਾ ਹੈ। ਠੀਕ ਹੈ, ਤਾਂ ਫਿਰ ਅੱਜ ਦੀ ਸਾਰੀ ਗੱਲਬਾਤ ਤੋਂ ਮੁੱਖ ਗੱਲਾਂ ਕੀ ਨਿਕਲੀਆਂ? ਪਹਿਲੀ, ਅਗਸਤ 2025 ਤੋਂ ਕੈਨੇਡਾ ਇਮੀਗ੍ਰੇਸ਼ਨ ਪਾਲਿਸੀ 'ਚ ਵੱਡੇ ਬਦਲਾਵ ਆ ਰਹੇ ਹਨ। ਦੂਜੇ, ਨਵੇਂ ਪੀਆਰ ਰਸਤੇ ਬਣ ਸਕਦੇ ਹਨ, ਪਰ ਸ਼ਾਇਦ ਆਰਥਿਕ ਲੋੜਾਂ ਨਾਲ ਜੁੜੇ ਹੋਣਗੇ। ਤੀਜੀ, ਐਕਸਪ੍ਰੈਸ ਐਂਟਰੀ ਲਈ 28 ਜੁਲਾਈ 2025 ਤੋਂ ਜ਼ਿਆਦਾ ਪੈਸੇ ਦਿਖਾਣੇ ਪੈਣਗੇ। ਤੇ ਚੌਥੀ, ਸਭ ਤੋਂ ਵੱਧ ਜ਼ੋਰ ਉਹਨਾਂ ਲੋਕਾਂ ਤੇ ਰਹੇਗਾ ਜਿਹੜੇ ਕੈਨੇਡਾ ਦੇ ਪ੍ਰਾਇਓਰਿਟੀ ਸੈਕਟਰਾਂ ਵਿੱਚ ਯੋਗਦਾਨ ਪਾ ਸਕਦੇ ਹਨ। ਹਾਂਜੀ, ਬਿਲਕੁਲ, ਇਹ ਇੱਕ ਆਖਰੀ ਗੱਲ ਜਿਹੜੀ ਸਰੋਤ ਤੋਂ ਨਿਕਲਦੀ ਹੈ ਤੇ ਸੋਚਣ ਵਾਲੀ ਹੈ। ਜੇ ਸਾਰੇ ਬਦਲਾਅ ਕੈਨੇਡਾ ਦੀ ਆਰਥਿਕ ਨੂੰ ਸਮੇਂ ਦੀ ਲੋੜ ਮੁਤਾਬਕ ਢਾਲਣ ਲਈ ਨੇ, ਤਾਂ ਫਿਰ ਆਉਣ ਵਾਲੇ ਸਾਲਾਂ 'ਚ ਕਿਸ ਤਰ੍ਹਾਂ ਦੇ ਹੁਨਰ, ਤਜਰਬੇ ਤੇ ਪੇਸ਼ੇ ਵਾਲੇ ਲੋਕਾਂ ਦੀ ਮੰਗ ਸਭ ਤੋਂ ਵੱਧ ਹੋ ਸਕਦੀ ਹੈ? ਇਹ ਸਵਾਲ ਸਿਰਫ ਅਗਸਤ 2025 ਲਈ ਨਹੀਂ, ਸਗੋਂ ਲੰਮੇ ਸਮੇਂ ਦੀ ਪਲੈਨਿੰਗ ਲਈ ਵੀ ਬਹੁਤ ਹੀ ਅਹਿਮ ਹੈ। ਇਸ ਤੇ ਸੋਚ ਵਿਚਾਰ ਕਰਨਾ ਬਣਦਾ ਹੈ। ਇਹੋ ਜਿਹੀਆਂ ਵੀਡੀਓ ਵਾਸਤੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਧੰਨਵਾਦ।